ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਜਿੰਨੇ ਵੀ ਬਾਈ ਹੁਣ ਨਵਾਂ ਫਾਰਮ ਖੋਲ੍ਹਣ ਦੀ ਵਿਉਂਤ ਬਣਾ ਰਹੇ ਨੇ ਜਾਂ ਸਲਾਹ ਬਣਾ ਰਹੇ ਨੇ, ਕਿਉਂਕਿ ਹੁਣ ਫਸਲਾਂ ਵੱਢ ਗਈਆਂ, ਸਭ ਲਵੇ ਪੈਸਾ ਟਕਾ ਆ ਗਿਆ ਅਤੇ ਕੁਛ ਭਾਈ ਆਪਣੇ ਨਵਾਂ ਕੰਮ ਕਰਨ ਦੇ ਬਾਰੇ ਇੱਧਰ ਜੋ ਵਿਉਂਤ ਬਣਾ ਰਹੇ ਨੇ ਜਾਂ ਜਿਨ੍ਹਾਂ ਨੇ ਡੇਅਰੀ ਲੋਨ ਕਰਾ ਕੇ ਮੱਝਾਂ ਲੈਣ ਦੀਆਂ ਸੋਚ ਰਹੇ ਨੇ, ਆਪਦਾ ਕੰਮ ਮਤਲਬ ਇੱਥੇ ਹੀ ਰਹਿ ਕੇ ਪੰਜਾਬ 'ਚ ਡੇਅਰੀ ਦਾ ਨਵੇਂ ਸਿਰੇ ਤੋਂ ਸ਼ੁਰੂ ਕਰ ਰਹੇ ਨੇ, ਤਾਂ ਉਹਨਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਬਾਈ, ਕਿਉਂਕਿ ਮੈਨੂੰ ਵੀ ਤੁਹਾਡੇ ਤੋਂ ਹੀ ਸਿੱਖਣ ਨੂੰ ਮਿਲਦਾ ਜਦੋਂ ਇਹੋ ਜਿਹੀਆਂ ਘਟਨਾ ਵਾਪਰਦੀਆਂ ਨੇ, ਮੈਨੂੰ ਫੋਨ ਆਉਂਦੇ ਨੇ, ਤਾਂ ਮੈਂ ਉਸੇ ਚੀਜ਼ 'ਤੇ ਵੀਡੀਓ ਪਾ ਕੇ ਤੁਹਾਨੂੰ ਅਗਾਹ ਕਰਦਾ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ, ਕਿਵੇਂ ਨਵੇਂ ਸਿਰੇ ਤੋਂ ਕਿਵੇਂ ਕੰਮ ਸ਼ੁਰੂ ਕਰਨਾ ਚਾਹੀਦਾ। ਹੁਣੇ ਹੁਣੇ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਜੀ ਮੈਂ ਛੇ ਲੱਖ ਰੁਪਈਏ ਦਾ ਲੋਨ ਲੈ ਕੇ ਹਰਿਆਣੇ ਚੋਂ ਚਾਰ ਮੱਝਾਂ ਲਿਆਇਆ, ਪੰਦਰਾਂ ਸੋਲਾਂ ਕਿੱਲੋ ਕੰਡੇ ਵਾਲਾ ਦੁੱਧ ਜੋਖ ਕੇ ਲਿਆਇਆ। ਕਹਿੰਦਾ ਚਾਰੇ ਮੱਝਾਂ ਬਾਈ ਮੈਂ ਚਾਰੇ ਮੱਝਾਂ ਲਿਆ ਕੇ ਕਹਿੰਦਾ ਜਦੋਂ ਮੈਂ ਬੰਨ੍ਹ ਲਈਆਂ, ਉਦੋਂ ਬਾਅਦ ਕਹਿੰਦਾ ਮੈਂ ਦਾਣਾ ਮਤਲਬ ਉਹਨਾਂ ਨੂੰ ਡੇਗਿਆ ਬਾਈ, ਕਹਿੰਦਾ ਉਹ ਮੱਝਾਂ ਦਾਣੇ ਨੂੰ ਮੂੰਹ ਹੀ ਨਹੀਂ ਲਾ ਰਹੀਆਂ, ਕਹਿੰਦਾ ਕੱਖੇ ਨਹੀਂ ਖਾ ਰਹੀਆਂ ਜਮੀ, ਕਹਿੰਦਾ ਸੁੱਕੀ ਤੂੜੀ ਸੁੱਕੇ ਕੱਖ ਖਾਈ ਜਾਂਦੀਆਂ ਨੇ, ਦਾਣੇ ਨੂੰ ਮੂੰਹ ਨਹੀਂ ਲਾਉਂਦੀਆਂ। ਤਾਂ ਮੈਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਕਿਵੇਂ ਪਾਉਣਾ? ਕਹਿੰਦਾ ਵੀਹ ਕੁ ਮਿੰਟ ਭੇ ਕੇ ਪਾਉਣਾ। ਅਤੇ ਮੈਂ ਕਿਹਾ ਰਿੰਨ ਕੇ ਪਾ, ਕਹਿੰਦਾ ਰਿੰਨ ਕੇ ਵੀ ਪਾ ਲਿਆ, ਮੈਂ ਲੇਟੀ ਵੀ ਪਾ ਲਈ। ਮੈਂ ਕਹਿੰਦਾ ਬਾਈ ਸਾਰਾ ਕੁਛ ਕਰ ਕਰ ਦੇਖ ਲਿਆ, ਤਾਂ ਮੇਰੀਆਂ ਮੱਝਾਂ ਦਾਣਾ ਨਹੀਂ ਖਾ ਰਹੀਆਂ। ਮੈਂ ਕਿਹਾ ਬਰੋਟੋਨ ਚਾਰ ਬਾਈ, ਕਹਿੰਦਾ ਬਾਈ ਉਹ ਵੀ ਚਾਰ ਲਈ, ਮੈਂ ਟੀਕੇ ਵੀ ਲਵਾ ਲਏ। ਮੈਂ ਕਿਹਾ ਫਿਰ ਕਮੀ ਪੇਸ਼ੀ ਕਿੱਥੇ ਆ ਰਹੀ ਹੈ, ਵੀ ਕਿਉਂ ਐਂ ਹੋ ਰਿਹਾ ਹੈ? ਮੈਂ ਉਹਨੂੰ ਪਹਿਲਾਂ ਸਮਝਾਇਆ, ਮੈਂ ਕਿਹਾ ਬਾਈ ਪਹਿਲਾ ਨੰਬਰ ਦਾ ਜਿਵੇਂ ਤੈਨੇ ਮੱਝਾਂ ਲੈਣੀਆਂ ਨੇ ਨਾ, ਦੋ ਦੋ ਮੱਝਾਂ ਕਰਕੇ ਲੈ। ਜੇ ਤੂੰ ਦੋ ਲਿਆਉਂਦਾ, ਦੋ ਲਿਆ ਕੇ ਪਹਿਲਾਂ ਤੂੰ ਉਹਨਾਂ 'ਤੇ ਦੇਖਦਾ ਵੀ ਮੈਂ ਇਹਨੂੰ ਕਿਵੇਂ ਸਾਂਭ ਸਕਦਾ, ਕਿੱਥੇ ਦੁੱਧ ਪਾਵਾਂ, ਡੇਅਰੀ 'ਚ ਪਾਵਾਂ, ਬਾਹਰ ਪਾਵਾਂ। ਫਿਰ ਦੋ ਤੋਂ ਜੇ ਤੈਨੂੰ ਕੁਛ ਮੁਨਾਫਾ ਦਿਖਦਾ ਤੂੰ ਚਾਰ ਕਰਦਾ। ਕਿਉਂ ਇਹ ਆਪੋ ਆਪਣੀ ਸੈਟਿੰਗ ਹੁੰਦੀ ਹੈ। ਹੁਣ ਮੇਰੀ ਸੈਟਿੰਗ ਬਈ ਸ਼ੁਰੂ ਤੋਂ ਰੀਲ ਬਣਦੀ ਗਈ, ਚੈਨ ਚੱਲਦੀ ਗਈ, ਚੈਨ ਬਣਦੀ ਗਈ, ਚੱਲਦੀ ਗਈ। ਹੌਲੀ ਹੌਲੀ ਮੈਂ ਪਹਿਲਾਂ ਡੇਅਰੀ 'ਚ ਪਾਇਆ, ਫਿਰ ਮੈਂ ਅੱਗੇ ਮੰਨ ਲਾ ਕੋਈ ਹੋਟਲਾਂ 'ਤੇ ਪਾਉਣ ਲੱਗ ਗਿਆ, ਫਿਰ ਹੋਟਲਾਂ ਤੋਂ ਮੈਂ ਘਰਾਂ 'ਚ ਪਾਉਣ ਲੱਗ ਗਿਆ, ਘਰਾਂ ਤੋਂ ਮੈਂ ਵਿਆਹਾਂ 'ਤੇ ਦੇਣ ਲੱਗ ਗਿਆ, ਨਾਲ ਮੈਂ ਡੇਅਰੀ ਕਰ ਲਈ। ਡੇਅਰੀ ਕਰਕੇ ਲੋਕਾਂ ਦਾ ਦੁੱਧ ਇਕੱਠਾ ਹੋਣ ਲੱਗ ਗਿਆ, ਪ੍ਰੋਗਰਾਮਾਂ 'ਤੇ ਦੁੱਧ ਪਹੁੰਚਾਉਣ ਲੱਗ ਗਿਆ, ਮੇਰੀ ਇੱਕ ਚੈਨ ਬਣ ਗਈ। ਅਤੇ ਆਪਾਂ ਜ਼ਿਮੀਂਦਾਰਾਂ ਨੇ ਜਿਹੜੇ ਆਮ ਨਵੇਂ ਸਿਰੇ ਕੰਮ ਕਰਨਾ, ਉਹ ਜਿਵੇਂ ਚੌ ਚੌ 'ਚ ਬਾਈ ਚਾਰ ਮੱਝਾਂ ਇਕੱਠੀਆਂ ਲਿਆਏ, ਆ ਕੇ ਆਪਾਂ ਕੀ ਕਰਦੇ ਹਾਂ, ਉਹਨੂੰ ਅੰਨਾ ਮਹਾਂ ਮੂੰਹੀਂ ਤਾਂ ਦਾਣਾ ਮਾਰਦੇ ਹਾਂ ਚੌ ਚੌ 'ਚ ਵੀ ਮੈਸਾਂ ਲਿਆਤੀਆਂ ਨੇ, ਦੁੱਧ ਦੇ ਰਹੀਆਂ ਨੇ। ਜਦੋਂ ਆਪਾਂ ਉਹਨਾਂ ਨੂੰ ਮਹਾਂ ਮੂੰਹੀਂ ਦਾਣਾ ਦਾਣਾ ਡੇਗਦੇ ਹਾਂ ਤਾਂ ਉਹ ਡੰਗਰ ਇੱਕ ਦੋ ਦਿਨ ਖਾ ਕੇ ਨੱਕ ਤੌੜੀ ਮਾਰ ਜਾਂਦਾ। ਨੱਕ ਜਿਵੇਂ ਕਿਸੇ ਚੀਜ਼ ਆਪਾਂ ਖੋਆ ਲਾ ਲਓ ਲਗਾਤਾਰ ਖਾਣ ਲੱਗ ਜਾਈਏ ਤਾਂ ਆਪਣਾ ਨੱਕ ਮੁੜ ਜਾਂਦਾ ਵੀ ਯਾਰ ਨਾ ਮੈਂ ਨਹੀਂ ਖਾਂਦਾ। ਹੁਣ ਅਸੀਂ ਖੋਆ ਘਰੇ ਬਣਾਉਂਦੇ ਹਾਂ, ਅਸੀਂ ਖਾਂਦੇ ਰਹਿੰਦੇ ਹਾਂ, ਉਹ ਸਾਡਾ ਨੱਕ ਮੁੜ ਰਿਹਾ, ਜਮੀ ਜੀਅ ਨਹੀਂ ਕਰਦਾ ਖਾਣ ਨੂੰ। ਉਵੇਂ ਹੀ ਆਪਣੇ ਪਸ਼ੂਆਂ ਦੇ ਆ। ਜੇ ਤੁਸੀਂ ਕੋਈ ਤਾਜ਼ਾ ਪਸ਼ੂ ਲੈ ਕੇ ਆਉਂਦੇ ਹੋ, ਉਹਨੂੰ ਪਹਿਲਾਂ ਥੋੜ੍ਹੀ ਫੀਡ ਪਾਓ, ਕਿਲੋ ਤੋਂ ਸਟਾਰਟ ਕਰੋ, ਕਿਲੋ, ਫਿਰ ਸਵਾ, ਫਿਰ ਡੇਢ, ਫਿਰ ਦੋ, ਜਿਵੇਂ ਜਿਵੇਂ ਪਸ਼ੂ ਖਾਂਦਾ ਉਵੇਂ ਉਵੇਂ ਵਧਾਉਂਦੇ ਵਧਾਉਂਦੇ ਵਧਾਓ। ਅਤੇ ਜ਼ਿਆਦਾਤਰ ਜਿਹੜੇ ਬਾਈ ਹਰਿਆਣੇ ਚੋਂ ਮੱਝਾਂ ਲਿਆਉਂਦੇ ਨੇ, ਹਰਿਆਣੇ 'ਚ ਖੁਰਾਕ ਕੀ ਆ ਉਹਨਾਂ ਦੀ ਬਾਈ? ਹਰਿਆਣੇ 'ਚ ਉਹਨਾਂ ਦੀ ਖੁਰਾਕ ਹੈ ਜਿਹੜੀ ਬੜੇਮਿਆਂ ਦੀ ਖਲ, ਛੋਲਿਆਂ ਦਾ ਖੰਡਾ ਜਿਹੜਾ ਛੋਲਿਆਂ ਦਾ ਟੋਕੜਾ ਹੁੰਦਾ, ਅਤੇ ਕਣਕ ਦੀ ਲੇਟੀ, ਇਹ ਤਿੰਨ ਚੀਜ਼ਾਂ ਉਹ ਬਾਈ ਰਿੰਨ ਕੇ ਜਾਂ ਭੇ ਕੇ ਪਾਉਂਦੇ ਨੇ।
ਜ ਅੱਖ ਜੱਖ ਏ ਲ ਖੇ ਜੱਖ ਖੇਲਣ। P A
ਅਤੇ ਭੇਂਦੇ ਵੀ ਉਹ ਜਿਵੇਂ ਸਵੇਰੇ ਦੋ ਤਿੰਨ ਘੰਟੇ ਭੇਂਦੇ ਨੇ, ਜੇ ਜ਼ਿਆਦਾ ਭੇਂਦੇ ਤਾਂ ਇਹ 'ਚੋਂ ਸਮੈਲ ਬਣਨ ਲੱਗ ਜਾਂਦੀ ਹੈ, ਜੋ ਸਮੈਲ ਬਣਦੀ ਹੈ ਤਾਂ ਪਸ਼ੂ ਖਾਂਦੇ ਨਹੀਂ।
R A N Patran A T A N A Patra Patran P A T
ਜਿਹੜਾ ਆਪਾਂ ਰਿੰਨਣ ਵਾਲਾ ਕੰਮ ਹੈ, ਰਿੰਨ ਕੇ ਇੱਕ ਤਾਂ ਪਸ਼ੂ ਦੇ ਦਾਣਾ ਛੇਤੀ ਪਚ ਜਾਂਦਾ ਅਤੇ ਦਾਣਾ ਛੇਤੀ ਪਚ ਜਾਂਦਾ, ਇੱਕ ਆਪਣਾ ਪਸ਼ੂ ਖਾਂਦਾ ਵਧੀਆ, ਉਹ 'ਚੋਂ ਸਮੈਲਾਂ ਸਮੂਲਾਂ ਸਾਰੀ ਜਦੋਂ ਸੇਕ ਲੱਗਦਾ, ਰਿੰਨਿਆ ਜਾਂਦਾ, ਸਾਰੀ ਸਮੈਲ ਖਤਮ ਹੋ ਜਾਂਦੀ ਹੈ।
ਡਾ D.
ਇੱਕ ਜਦੋਂ ਤੁਸੀਂ ਸ਼ੁਰੂ ਤੋਂ ਪਸ਼ੂ ਲਿਆਉਂਦੇ ਉਹਨਾਂ ਨੂੰ ਕਾੜੇ ਕੂੜੇ, ਬਾਈ ਕਹਿੰਦਾ ਮੈਂ ਕਾੜੇ ਆਉਣ ਸਾਰ ਘਿਓ ਦੇ ਓਟੀਆਂ ਦੇਤੀਆਂ ਵੀ ਐਨ ਮੈਸਾਂ ਤੁੰਨਤੀਆਂ ਉਹਨੇ, ਮੈਸਾਂ ਦੇ ਮੁੜ ਗਏ ਨੱਕ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਵੀ ਤੁਸੀਂ ਪਹਿਲਾ ਨੰਬਰ ਤਾਂ ਦੋ ਮੱਝਾਂ ਲਿਆਓ, ਦੋ ਮੱਝਾਂ ਤੋਂ ਤੁਹਾਨੂੰ ਸਿੱਖਣ ਨੂੰ ਕੁਛ ਮਿਲੂਗਾ, ਵੀ ਠੱਗੀ ਨਹੀਂ ਵੱਜੂਗੀ, ਰੇਟ ਦਾ ਪਤਾ ਲੱਗੂਗਾ, ਉਹਨਾਂ ਦਾ ਦੁੱਧ ਦਾ ਪਤਾ ਲੱਗੂਗਾ। ਹੈਂ, ਹੁਣ ਮੇਰੇ ਕੋਲੇ ਵੀ ਕਈ ਬਾਈ ਆਉਂਦੇ ਨੇ ਵੀ ਬਾਈ ਅਸੀਂ ਚਾਰ ਮੱਝਾਂ ਲੈਣੀਆਂ ਨੇ, ਛੇ। ਮੈਂ ਉਹਨਾਂ ਨੂੰ ਕਹਿੰਦਾ ਪਹਿਲਾਂ ਤੁਸੀਂ ਦੋ ਲੈ ਕੇ ਜਾਓ, ਜੇ ਤੁਹਾਨੂੰ ਮੇਰੀਆਂ ਦੋ ਮੱਝਾਂ ਚੰਗੀਆਂ ਲੱਗਣਗੀਆਂ ਤਾਂ ਤੁਸੀਂ ਮੇਰੇ ਤੋਂ ਚਾਰ ਲੈ ਜਿਓ, ਛੇ ਲੈ ਜਿਓ। ਵੀ ਕਈ ਵਾਰੀ ਕੋਈ ਡੰਗਰ ਦਾ ਪਤਾ ਹੀ ਨਹੀਂ ਲੱਗਦਾ ਕੀ ਬਣ ਜੇ। ਕਈ ਵਾਰੀ ਮੇਰੇ ਪਿੱਛੇ ਚੌਦਾਂ ਕਿੱਲੋ ਚੋਇਆ ਹੋਇਆ ਮੇਰੇ ਕੋਲੇ ਵੀ ਆ ਕੇ ਅੱਠ ਤੋਂ ਨਹੀਂ ਵੱਧਦਾ। ਕਈ ਵਾਰੀ ਮੇਰੇ ਕੋਲੇ ਦੁੱਧ ਚੋ ਕੇ ਲੈ ਜਾਂਦੇ, ਤੁਹਾਡੇ ਕੋਲੇ ਨਹੀਂ ਜਾ ਕੇ ਵੱਧਦਾ, ਕਿਉਂਕਿ ਕਮੀਆਂ ਪੇਸ਼ੀਆਂ ਕੋਈ ਨਾ ਕੋਈ ਵਿੱਚੋਂ ਰਹਿ ਜਾਂਦੀ ਹੈ। ਹੋ ਸਕਦਾ ਪਸ਼ੂ ਤਾਜ਼ਾ ਸੂਇਆ ਆ ਕੇ ਇੱਕ ਵਾਰੀ ਇੱਕ ਵਾਰੀ ਬੁੱਝਦੀ ਬੁੱਝਦਾ, ਜਿਹੜਾ ਉਹ ਬੁਝੇ ਹੋਏ ਪਸ਼ੂ ਦਾ ਬੰਦਾ ਮੌਕਾ ਸਾਂਭ ਗਿਆ ਸਾਂਭ ਗਿਆ, ਕਿਉਂ ਉਹਨੂੰ ਜਦੋਂ ਮੈਂਸ ਆ ਕੇ ਉੱਤਰੀ ਗੱਡੀਆਂ ਗੱਡੀ 'ਚ ਹਲੂਣੇ ਵੀ ਵੱਜਦੇ ਨੇ, ਡਰ ਵੀ ਸਹਿਮ ਵੀ ਹੁੰਦਾ। ਹੁਣ ਆਪਾਂ ਪਹਾੜੀ ਏਰੀਏ 'ਚ ਜਦੋਂ ਜਾਂਦੇ ਹਾਂ, ਫਰਜ਼ ਕਰੋ ਗੱਡੀਆਂ ਗੇੜਿਆਂ ਨਾਲ ਚੜ੍ਹਦੀ ਆ, ਕਦੇ ਉੱਤੇ ਕਦੇ ਥੱਲੇ, ਆਪਾਂ ਨੂੰ ਕਿੰਨਾ ਸਹਿਮ ਹੋ ਜਾਂਦਾ ਵੀ ਇਹ ਗੱਡੀ ਥੱਲੇ ਨਾ ਗਿਰ ਜੇ ਜਾਂ ਐਵੇਂ ਨਾ, ਆਪਣੇ ਅੰਦਰ ਉਹੀ ਡਰ ਜਿਹਾ ਬੈਠ ਜਾਂਦਾ। ਉਵੇਂ ਆਪਣੇ ਪਸ਼ੂਆਂ ਦਾ ਕੰਮ ਹੈ, ਜਦੋਂ ਗੱਡੀ ਚੜ੍ਹਦੀਆਂ ਨੇ ਜਾਂ ਗੱਡੀ ਬ੍ਰੇਕਾਂ ਪੈਂਦੀਆਂ ਨੇ, ਅੰਦਰ ਡਰ ਜਾਂ ਸਹਿਮ ਜਿਹਾ ਹੋ ਜਾਂਦਾ ਪਸ਼ੂ, ਦੋ ਚਾਰ ਦਿਨਾਂ 'ਚ ਜਾ ਕੇ ਸੈੱਟ ਹੁੰਦਾ। ਇਸ ਕਰਕੇ ਜਿਹੜੀ ਤੁਸੀਂ ਤਾਜ਼ੀ ਮੈਂਸ ਕੋਈ ਵੀ ਲਿਆਉਂਦੇ ਹੋ, ਇੱਕ ਤਾਂ ਉਹਨੂੰ ਲਿਆਉਣ ਸਾਰ ਬਾਈ ਐਡਵਾਂਸ ਜੈਲ, ਕੋਈ ਵੀ ਕੰਪਨੀ ਦੀ ਐਡਵਾਂਸ ਜੈਲ ਆਉਂਦੀ ਹੈ, ਚਾਹੇ ਸਪੀਡ ਥ੍ਰੀ ਸਪੈਸ਼ਲ ਜੈਲ ਹੈ, ਬਹੁਤ ਛੇਤੀ ਕਵਰ ਕਰਦੀ ਹੈ। ਉਹ ਉਹ ਆਉਣ ਸਾਰ ਇੱਕ ਜੈਲ ਡੇਲੀ ਦੇਣੀ ਹੈ, ਤਿੰਨ ਦਿਨ ਲਗਾਤਾਰ ਜੈਲ ਚਾਰੋ, ਉਹ ਤਿੰਨ ਜੈਲਾਂ ਤਿੰਨ ਦਿਨ ਲਗਾਤਾਰ ਉਹ। ਅਤੇ ਇੱਕ ਬਰੋਟੋਨ ਦੀ ਸੀਸੀ ਆਉਂਦੀ ਹੈ ਭੁੱਖ ਵਾਸਤੇ, ਲੀਵਰ ਟੋਨਿਕ, ਕਈ ਵਾਰੀ ਲੀਵਰ ਫੈਟੀ ਹੋ ਜਾਂਦਾ ਜਾਂ ਭੁੱਖ ਨਹੀਂ ਲੱਗਦੀ, ਅੱਧਾ ਲੀਟਰ ਤੁਸੀਂ ਇੱਕ ਮੈਂਸ ਨੂੰ ਉਹ ਡੇਲੀ ਉਹ ਚਾਰੋ। ਅਤੇ ਉਦੋਂ ਬਾਅਦ ਤੁਸੀਂ ਜਿਹੜੇ ਕਾੜੇ ਕੂੜੇ ਦੇਣੇ ਨੇ ਉਹਨੂੰ ਥੋੜ੍ਹੀ ਮਾਤਰਾ 'ਚ ਦੇਣਾ ਸ਼ੁਰੂ ਕਰੋ, ਚਾਹੇ ਜਿਵੇਂ ਅੱਜ ਕਾੜਾ ਦਿੱਤਾ, ਕੱਲ੍ਹ ਦਾ ਦਿਨ ਛੱਡਤਾ, ਪਰਸੋਂ ਦੇਤਾ, ਪਰਸੋਂ ਦਾ ਛੱਡ ਕੇ ਫਿਰ ਇੱਕ ਦਿਨ ਛੱਡ ਕੇ ਪੰਜਵੇਂ ਦੇਤਾ, ਐਵੇਂ ਕਾੜਾ ਦੇਣਾ ਸ਼ੁਰੂ ਕਰੋ। ਅਤੇ ਉਦੋਂ ਬਾਅਦ ਉਹਨੂੰ ਜਿਹੜੀ ਖਲ ਹੈ ਉਹ ਰਿੰਨ ਕੇ ਤਿੰਨ ਚੀਜ਼ਾਂ ਖਲ, ਮੱਕੀ ਦਾ ਆਟਾ ਚਾਹੇ ਉੱਤੇ ਬਰੂਰ ਦਿਓ, ਕਣਕ ਦੀ ਲੇਟੀ ਪਵਾ ਲਓ, ਚਾਹੇ ਮੱਕੀ ਦੀ ਲੇਟੀ ਪਵਾ ਲਓ, ਗੱਲ ਬਰੋਬਰ ਆ ਕਿਉਂਕਿ ਅਨਾਜ ਹੀ ਹੋ ਗਿਆ ਉਹ, ਵੜੇਵਿਆਂ ਦੀ ਖਲ ਹੋ ਗਈ।
ਤੇ ਉਧਰੋਂ ਛੋਲਿਆਂ ਦਾ ਟੁਕੜਾ ਹੋ ਗਿਆ, ਖੰਡਾ ਹੋ ਗਿਆ, ਠੀਕ ਹੈ। ਸਰ੍ਹੋਂ ਦੀ ਖਲ ਵਗੈਰਾ ਤੁਸੀਂ ਪਾਣੀ ਹੈ, ਤੁਹਾਡੀ ਮਰਜ਼ੀ ਹੈ, ਮਿੱਠੀ ਖਲ ਪਾ ਲਓ ਵਧੀਆ, ਕੌੜੀ ਖਲ ਤਾਂ ਖਾਂਦੀਆਂ ਨਹੀਂ, ਨੱਕ ਮਾਰਨ ਲੱਗ ਜਾਂਦੀਆਂ ਨੇ। ਤਾਂ ਮੇਰੀ ਇਹੀ ਬੇਨਤੀ ਹੈ ਵੀ ਜਿਹੜੇ ਤੁਸੀਂ ਤਾਜ਼ੇ ਪਸ਼ੂ ਲਿਆਉਂਦੇ ਹੋ ਬਾਈ, ਉਹਨੂੰ ਥੋੜ੍ਹੀ ਮਾਤਰਾ 'ਚ ਪਾਉਣਾ ਸ਼ੁਰੂ ਕਰੋ। ਜੋ ਤੁਸੀਂ ਇੱਕ ਦੋ ਦਿਨ ਤਾਂ ਪਸ਼ੂ ਊਂ ਹੀ ਨਹੀਂ ਆ ਕੇ ਜੀ ਲਾਉਂਦਾ, ਊਂ ਹੀ ਨਹੀਂ ਖਾਂਦਾ। ਸਾਡੇ ਲਈ ਵੀ ਐਂ ਹੋ ਜਾਂਦਾ, ਇੱਕ ਦੋ ਦਿਨ ਪਸ਼ੂ ਨਹੀਂ ਖਾਂਦਾ, ਇੱਕ ਦੋ ਦਿਨਾਂ ਬਾਅਦ ਅਸੀਂ ਬਰੋਟਨ ਵਗੈਰਾ ਦਿੰਦੇ ਹਾਂ, ਜੈਲਾਂ ਵਗੈਰਾ ਚਾਰਦੇ ਹਾਂ, ਫਿਰ ਪਸ਼ੂ ਪ੍ਰੋਪਰ ਖਾਂਦਾ, ਕਿਉਂਕਿ ਤਾਜ਼ੇ ਪਸ਼ੂ ਦਾ ਬੀ ਪੀ ਵੀ ਘੱਟਦਾ, ਕੈਲਸ਼ੀਅਮ ਵੀ ਘੱਟਦਾ। ਤਾਂ ਉਹਦੀਆਂ ਕੁਛ ਨਿਸ਼ਾਨੀਆਂ ਹੁੰਦੀਆਂ ਨੇ, ਜਿਵੇਂ ਸੁੱਕਾ ਗੋਹਾ ਪਸ਼ੂ ਕਰਦਾ ਹੋਵੇ ਤਾਜ਼ਾ ਸੂਇਆ, ਜਾਂ ਲੇਡੇ ਟਾਈਪ ਗੋਹਾ ਡੇਗਦਾ ਹੋਵੇ, ਉਹਨਾਂ ਦਾ ਵੀ ਕੈਲਸ਼ੀਅਮ ਵਗੈਰਾ, ਬੀ ਪੀ ਵਗੈਰਾ ਕਈ ਵਾਰੀ ਘਟਿਆ ਹੁੰਦਾ, ਉਹਨਾਂ ਨੂੰ ਜੈਲ ਅਸੀਂ ਜ਼ਰੂਰ ਦਿੰਦੇ ਹਾਂ। ਫਿਰ ਉਹਦੇ ਨਾਲ ਪਸ਼ੂ ਆਪਣਾ ਦੁੱਧ ਵੀ ਨਾਲ ਦੀ ਨਾਲ ਚੱਲ ਪੈਂਦਾ, ਦੁੱਧ ਤੋੜਦਾ ਵੀ ਨਹੀਂ, ਅਤੇ ਬਰੋਟੋਨ ਨਾਲ ਆਉਣ ਸਾਰ ਖਾਣ ਲੱਗ ਜਾਂਦਾ, ਕੋਈ ਖਾਣ ਦੀ ਦਿੱਕਤ ਨਹੀਂ ਆਉਂਦੀ। ਜਾਂ ਜਿਹੜੇ ਬਰੋਟੋਨ ਮੱਝਾਂ ਮੂੰਹ ਤੋਂ ਕੌੜੀਆਂ ਹੁੰਦੀਆਂ ਨੇ, ਨਹੀਂ ਲੈਂਦੀਆਂ, ਤਾਂ ਤੁਸੀਂ ਉਹਨੂੰ ਟੀਕਾ ਵੀ ਲੱਗਦੇ ਨੇ ਆਪਣੇ ਭੁੱਖ ਵਾਲੇ, ਅੱਜ ਕੱਲ੍ਹ ਤਾਂ ਬਹੁਤ ਆ ਰਿਹਾ ਉਹ ਟੀਕਾ, ਮੇਰੇ ਯਾਦ ਨਹੀਂ, ਪਤਾ ਨਹੀਂ ਬੈਲਾ ਟੈਕ ਐਵੇਂ ਜੇ ਕੋਈ ਟੀਕਾ, ਮੇਰੇ ਯਾਦ ਨਹੀਂ ਕਲੀਅਰ, ਉਹ ਟੀਕਾ ਵੀ ਤੁਸੀਂ ਲਾ ਸਕਦੇ ਹੋ ਭੁੱਖ ਵਾਸਤੇ। ਤਾਂ ਇਹਨੂੰ ਹੌਲੀ ਹੌਲੀ ਤੁਸੀਂ ਪਾਉਣਾ ਸ਼ੁਰੂ ਕਰਿਆ ਕਰੋ, ਸੰਨੀ ਵਧੀਆ ਰਲਾ ਕੇ। ਜਿਹੜੀਆਂ ਹਰਿਆਣੇ ਦੀਆਂ ਮੱਝਾਂ ਨੇ, ਇਹ ਜ਼ਿਆਦਾਤਰ ਇਹ ਚੀਜ਼ਾਂ 'ਤੇ ਲੱਗੀਆਂ ਹੁੰਦੀਆਂ ਨੇ, ਅਤੇ ਇੱਕ ਘਰ ਦੇ ਆਟੇ 'ਤੇ, ਆਟਾ ਉਹ ਹਰਿਆਣੇ 'ਚ ਬਹੁਤ ਜ਼ਿਆਦਾ ਵਰਤਦੇ ਨੇ। ਤੁਸੀਂ ਇਸ ਕਰਕੇ ਇਹ ਚੀਜ਼ਾਂ ਦੀ ਸੰਨੀ ਰਲਾ ਕੇ ਉੱਤੇ ਕਿੱਲੋ ਅੱਧੀ ਕਿੱਲੋ ਆਟਾ ਲਾ ਕੇ ਚੰਗੀ ਤਰ੍ਹਾਂ ਮਲ ਕੇ ਮੂਹਰੇ ਧਰ ਦਿਓ, ਆਪੇ ਤੁਹਾਡਾ ਪਸ਼ੂ ਅੱਜ ਨਹੀਂ ਤਾਂ ਕੱਲ੍ਹ ਖਾਣ ਲੱਗ ਜੂਗਾ। ਜਦੋਂ ਤੁਸੀਂ ਜ਼ਿਆਦਾ ਹੁਣ ਕਈ ਉਹ ਬਾਈ ਕਹਿੰਦਾ ਮੈਂ ਲੇਟੀ ਬਾਈ ਨਜਾਇਜ਼ ਰਿੰਨ ਕੇ ਇਕੱਲਾ ਦਲੀਆ ਜ਼ਿਆਦਾ ਪਾਈ ਗਿਆ ਰਿੰਨ ਰਿੰਨ ਕੇ, ਉਹ ਮੈਸਾਂ ਨੂੰ ਨੁਕਤੌੜੀ ਆ ਗਈ। ਹੁਣ ਉਹ ਚਾਰੇ ਮੈਸਾਂ ਤੋਂ ਬਾਈ ਨੇ ਜੀ ਤਾਰ ਰੱਖਿਆ, ਕਹਿੰਦਾ ਬਾਈ ਮੇਰਾ ਜੀ ਉਤਰ ਗਿਆ, ਮੈਂ ਛੇ ਲੱਖ ਰੁਪਈਆ ਲਾਇਆ ਦੀ ਚਾਰ ਮੱਝਾਂ 'ਤੇ, ਕਹਿੰਦਾ ਨਾ ਤਾਂ ਦੁੱਧ ਰਿਹਾ ਥੱਲੇ, ਨਾ ਕਹਿੰਦਾ ਮੈਸਾਂ ਕੁਛ ਖਾਂਦੀਆਂ ਨੇ, ਕਹਿੰਦਾ ਜਮੀ ਮਨ ਅੱਕ ਗਿਆ। ਮੈਨੂੰ ਹੁਣ ਕਿਹਾ, ਮੈਂ ਕਿਹਾ ਜੀ ਨਾ ਤਾਰ, ਕੋਈ ਚੱਕਰ ਨਹੀਂ, ਬਣ ਜਾਂਦੀ ਹੈ, ਤਾਜ਼ੀਆਂ ਮੈਸਾਂ ਨੇ, ਦੁੱਧ ਕਿਤੇ ਵੀ ਨਹੀਂ ਲੈ ਕੇ ਜਾਂਦੀਆਂ, ਆਪੇ ਸੈੱਟ ਹੋ ਜਾਣਗੀਆਂ ਇੱਕ ਦੋ ਦਿਨਾਂ 'ਚ। ਪਹਿਲਾ ਨੰਬਰ ਤਾਂ ਤੂੰ ਇਹਨਾਂ ਦਾ ਨਵੇਂ ਸਿਰੇ ਤੋਂ ਪਲਾਨ ਸ਼ੁਰੂ ਕਰ ਲਾ। ਜਦੋਂ ਤੇਰੀਆਂ ਮੱਝਾਂ ਹੁਣ ਨਵੇਂ ਸਿਰੇ ਤੋਂ ਸ਼ੁਰੂ ਕਰੇਗਾ, ਸੁੱਕੀ ਤੂੜੀ ਪਾ, ਸੁੱਕੀ ਤੂੜੀ ਪਾ ਕੇ ਉਹਨਾਂ ਨੂੰ ਦੋ ਕਿੱਲੋ ਸਮਾਨ ਪਾ ਕੁੱਲ, ਖਲ ਅਤੇ ਖੰਡਾ ਅਤੇ ਲੇਟੀ, ਉੱਤੇ ਕਿੱਲੋ ਲਾ ਆਟਾ, ਉਹਨੂੰ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਤੂੜੀ 'ਚ, ਦੋ ਢਾਈ ਕਿੱਲੋ ਤੂੜੀ 'ਚ ਰਲਾ ਕੇ ਧਰ, ਦਿਨੇ ਉਹਨਾਂ ਨੂੰ ਰੱਖ ਭੁੱਖੀਆਂ, ਕੱਖ ਕੰਡਾ ਪਾ ਨਾ, ਅਤੇ ਪਾਣੀ ਪੂਣੀ ਵਧੀਆ ਨੂਨ ਨਾਨ ਪਾ ਕੇ ਪਾਣੀ ਪਿਆ ਦੇ। ਕਈ ਵਾਰੀ ਪਾਣੀ ਪਸ਼ੂ ਨਹੀਂ ਪੀਂਦਾ, ਹੁਣ ਠੰਡ ਕਰਕੇ ਵਿੱਚ ਨੂਨ ਨਾਨ ਪਾ ਦਿਆ ਕਰੋ ਭੋਰਾ। ਅਤੇ ਤੁਸੀਂ ਇਹ ਚੀਜ਼ ਮੈਂ ਕਿਹਾ ਨਵੇਂ ਸਿਰੇ ਤੋਂ ਸ਼ੁਰੂ ਕਰ, ਦੋ ਕਿੱਲੋ ਤੋਂ ਫਿਰ ਢਾਈ ਕਰਦੀ, ਫਿਰ ਤਿੰਨ ਕਰਦੀ, ਫਿਰ ਚਾਰ ਕਰਦੀ। ਤੇਰੀ ਮੈਂਸ ਜੇ ਨਾ ਮਹਾਂ ਦੁੱਧ 'ਤੇ ਆਵੇ ਤਾਂ ਕਹਿ ਦੀ, ਅਤੇ ਇੱਕ ਮਹਾਂ ਉਹਨੂੰ ਐਡਵਾਂਸ ਜੈਲਾਂ ਚਾਰ ਦੇ, ਇੱਕ ਬਰੋਟੋਨ ਦੀ ਸੀਸੀ ਚਾਰ ਦੇ, ਤੇ ਤੇਰੀ ਮੱਝ ਦੁਬਾਰ ਤੋਂ ਦੁੱਧ ਵੀ ਕਵਰ ਕਰ ਜੂਗੀ ਤੇ ਜੀ ਵੀ ਲਾ ਜੂਗੀ, ਆਪੇ ਵਿੱਚ ਰਚ ਵੀ ਜਾਊਗੀ ਤੇ ਉਵੇਂ ਤੇਰੀ ਮੱਝ ਦੁੱਧ ਤੇ ਆ ਜੂਗੀ। ਜਮੀ ਘਾਬਰਿਆ ਨਾ ਕਰੋ। ਥੋੜ੍ਹੇ ਤੋਂ ਕੰਮ ਜਦੋਂ ਤੁਸੀਂ ਸ਼ੁਰੂ ਕਰੋਗੇ, ਤੁਹਾਨੂੰ ਐਟੋਮੈਟਿਕ ਕੋਈ ਨਾ ਕੋਈ ਨੌਲੇਜ ਉਹਦੇ ਚੋਂ ਮਿਲੂਗੀ ਵੀ ਆਪਾਂ ਨੂੰ ਇਹਨਾਂ ਨੂੰ ਤਾਜ਼ੀਆਂ ਮੱਝਾਂ ਲਿਆ ਕੇ ਕੀ ਕਰਨਾ ਚਾਹੀਦਾ, ਕਿਵੇਂ ਰੱਖਣੀਆਂ ਚਾਹੀਦੀਆਂ ਨੇ। ਇਸ ਕਰਕੇ ਮੈਂ ਵੀ ਤੁਹਾਡੇ ਲੋਕਾਂ ਦੀ, ਜਦੋਂ ਮੈਨੂੰ ਕੋਈ ਬਾਈਆਂ ਦੇ ਫੋਨ ਆਉਂਦੇ ਨੇ, ਤਾਂ ਹੀ ਮੈਨੂੰ ਸੁਝਾਅ ਕੋਈ ਨਾ ਕੋਈ ਮਿਲਦਾ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਇਹੀ ਮੇਰਾ ਸੁਝਾਅ ਹੈ ਵੀ ਜਿਹੜੀਆਂ ਤੁਸੀਂ ਤਾਜ਼ੀਆਂ ਮੱਝਾਂ ਲਿਆਉਂਦੇ ਹੋ ਬਾਈ, ਉਹਨਾਂ ਨੂੰ ਥੋੜ੍ਹੇ ਤੋਂ ਸ਼ੁਰੂ ਕਰਿਆ ਕਰੋ। ਜ਼ਿਆਦੇ ਜਦੋਂ ਤੁਸੀਂ ਪਾਉਂਦੇ ਹੋ, ਉਦੋਂ ਨੱਕ ਤੌੜੀ ਆਉਂਦੀ ਹੈ। ਇਸ ਕਰਕੇ ਇਹੀ ਮੇਰੀ ਸੁਝਾਅ ਹੈ। ਬਾਕੀ ਪਿਆਰ ਭਰੀ ਸਭ ਨੂੰ ਸਤਿ ਸ਼੍ਰੀ ਅਕਾਲ, ਗਲਤੀ ਮਲਤੀ ਮਾਫ ਕਰੋ।